ਫੇਰੀ ਲਗਾਉਣ ਵਾਲੇ ਦਾ ਪੁੱਤ ਬਣਿਆ scientist. ਸਰਕਾਰੀ ਸਕੂਲਾਂ ਤੇ ਕਾਲਜਾਂ 'ਚ ਪੜ੍ਹ ਕੇ ਵੀ ਹਾਸਿਲ ਕੀਤਾ ਵੱਡਾ ਮੁਕਾਮ। ਅੱਜ ਦੁਨੀਆ ਭਰ ਦੇ ਵਿਗਿਆਨੀਆਂ ਨਾਲ ਕਰ ਰਿਹਾ ਰਿਸਰਚ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮਨ ਦੇ ਵਿੱਚ ਜੇ ਕੁਝ ਕਰਨ ਦੀ ਹਿੰਮਤ ਅਤੇ ਲਗਨ ਹੋਵੇ ਤਾਂ ਕਿਸੇ ਵੀ ਮੰਜ਼ਿਲ ਨੂੰ ਹਾਸਲ ਕਰ ਲੈਣਾ ਔਖਾ ਨਹੀਂ ਹੁੰਦਾ। ਸਾਧਨਾਂ ਦੀ ਕਮੀ ਉਹਨਾਂ ਦੇ ਰਸਤੇ ਦਾ ਰੋੜਾ ਬਣਦੀ ਹੈ ਜਿਨ੍ਹਾਂ ਦੇ ਵਿੱਚ ਮਿਹਨਤ ਕਰਨ ਦੇ ਜਜ਼ਬੇ ਦੀ ਕਮੀ ਹੁੰਦੀ ਹੈ। ਸੋ ਇਹਨਾਂ ਗੱਲਾਂ ਨੂੰ ਸਾਬਿਤ ਕਰ ਦਿਖਾਇਆ ਹੈ ਪਿੰਡ ਦੇ ਵਿੱਚ ਫੇਰੀ ਲਗਾ ਕੇ ਲੋਕਾਂ ਦੀ ਜ਼ਰੂਰਤ ਦਾ ਸਮਾਨ ਵੇਚਣ ਵਾਲੇ ਅਤੇ ਲਗਭਗ ਅਨਪੜ੍ਹ ਮਹਿੰਦਰਪਾਲ ਦੇ ਪੁੱਤਰ ਪਵਨ ਕੁਮਾਰ ਨੇ। ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਦੇ ਰਹਿਣ ਵਾਲੇ ਅਤੇ ਬੇਹੱਦ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਪਵਨ ਕੁਮਾਰ ਦੇ ਨਾਂ ਨਾਲ ਹੁਣ ਡਾਕਟਰ ਜੁੜ ਗਿਆ। ਉਸਨੇ ਸਰਕਾਰੀ ਸਕੂਲਾਂ ਦੇ ਵਿੱਚ ਮੁੱਢਲੀ ਸਿੱਖਿਆ ਤੇ ਸਰਕਾਰੀ ਕਾਲਜ ਦੇ ਵਿੱਚ BSc non medical ਕਰਨ ਤੋਂ ਬਾਅਦ ਨੈਨੋ ਟੈਕਨੋਲੋਜੀ ਦੇ ਵਿੱਚ MSc ਅਤੇ PhD ਵੀ ਕਰ ਲਈ ਅਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਸਰਚ ਕਰਨ ਤੋਂ ਬਾਅਦ ਹੁਣ ਆਇਰਲੈਂਡ ਵਿੱਚ ਯੂਰਪ ਦੀ ਇੱਕ ਕੰਪਨੀ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿਗਿਆਨੀਆਂ ਨਾਲ ਕੰਮ ਕਰ ਰਿਹਾ ਹੈ। ਭਾਵੇਂ ਮੰਜ਼ਿਲ ਤੱਕ ਪਹੁੰਚਣ ਲਈ ਸਾਧਨਾਂ ਦੀ ਅਤੇ ਪੈਸੇ ਦੀ ਜ਼ਰੂਰ ਕਮੀ ਸੀ, ਪਰ ਮਨ ਦੇ ਵਿੱਚ ਹਿੰਮਤ ਤੇ ਜਜ਼ਬਾ ਸੀ ਕੁਝ ਕਰ ਦਿਖਾਉਣ ਦਾ ਅਤੇ ਅੱਜ ਡਾਕਟਰ ਪਵਨ ਕੁਮਾਰ ਨੇ scientist ਬਣ ਕੇ ਆਪਣੇ ਪਿਤਾ ਦਾ ਅਤੇ ਪੂਰੇ ਪਰਿਵਾਰ ਦਾ ਨਾਂ ਰੋਸ਼ਨ ਕਰ ਦਿੱਤਾ। ਆਪਣੇ ਮੰਜ਼ਿਲ ਤੱਕ ਪਹੁੰਚਣ ਦੇ ਸਫ਼ਰ ਬਾਰੇ ਦੱਸਦਿਆਂ ਪਵਨ ਕੁਮਾਰ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ ਹੀ।
ਮੇਰਾ ਨਾਮ ਡਾਕਟਰ ਪਵਨ ਕੁਮਾਰ ਹੈ। ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਹੈ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਹੱਲਾ ਤੋਂ। ਇਸ ਤੋਂ ਬਾਅਦ ਮੈਂ ਤਾਂ ਅੱਠਵੀਂ ਤੱਕ ਪੜ੍ਹਾਈ ਕੀਤੀ ਹੈ ਮਿਡਲ ਸਕੂਲ ਹੱਲਾ ਤੋਂ। ਉਸ ਤੋਂ ਬਾਅਦ ਮੈਂ ਆਪਣਾ 10th plus 2 ਕੀਤੀ ਹੈ ਮੈਂ ਗੌਰਮੈਂਟ ਸਕੂਲ ਬੋਇਜ਼ ਗੁਰਦਾਸਪੁਰ ਤੋਂ। ਉਸ ਤੋਂ ਬਾਅਦ ਮੈਂ BSc non medical ਕੀਤੀ ਹੈ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ। ਫਿਰ MSc in nano science and nano technology ਕੀਤੀ ਹੈ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਅਤੇ ਫਿਰ ਮੈਂ PhD ਕੀਤੀ ਹੈ ਨੈਸ਼ਨਲ ਫਿਜ਼ੀਕਲ ਲੈਬੋਰੇਟਰੀ ਦਿੱਲੀ ਤੋਂ। ਉਸ ਤੋਂ ਬਾਅਦ ਮੈਂ ਰਿਸਰਚ ਕਰਨ ਲਈ ਸਾਊਥ ਕੋਰੀਆ ਗਿਆ, Yonsei University South Korea, and then ਇੱਕ ਸਾਲ ਲਈ ਮੈਂ ਰਿਸਰਚ ਕਰਨ ਗਿਆ ਯੂਨੀਵਰਸਿਟੀ ਆਫ ਓਕਲਾਹੋਮਾ US। ਫਿਰ ਮੈਂ 2 ਸਾਲ ਕੈਨੇਡਾ 'ਚ ਕੰਮ ਕੀਤਾ, ਜਿਸ 'ਚ ਇੰਸਟੀਚਿਊਟ ਆਫ ਸਾਇੰਟੀਫਿਕ ਰਿਸਰਚ ਕੈਨੇਡਾ 'ਚ ਕੰਮ ਕੀਤਾ, ਕਿਊਬਿਕ ਸਟੇਟ 'ਚ। ਉਸ ਤੋਂ ਬਾਅਦ ਯੂਨੀਵਰਸਿਟੀ ਆਫ ਵਿੰਡਸਰ 'ਚ ਕੰਮ ਕੀਤਾ ਮੈਂ ਇੱਕ ਸਾਲ। ਹੁਣ ਮੈਂ ਜੁਆਇਨ ਕੀਤਾ ਹੈ ਟਿੰਡਲ ਨੈਸ਼ਨਲ ਇੰਸਟੀਚਿਊਟ ਆਇਰਲੈਂਡ 'ਚ।
ਇਹ ਸਾਊਥ ਕੋਰੀਆ ਵਿੱਚ ਕਿਸ ਤਰ੍ਹਾਂ ਦੀ
ਸਾਊਥ ਕੋਰੀਆ 'ਚ ਮੇਰਾ ਰਿਸਰਚ ਇਹ ਹੈ ਕਿ ਇੱਕ ਮਟੀਰੀਅਲ ਹੈ ਸੀਜ਼ੀਅਮ ਲੈਡ ਬ੍ਰੋਮਾਈਡ, ਜਿਹਦੇ ਕਰਕੇ ਲੈਡ ਕਰਕੇ ਟੌਕਸਿਕ ਹੁੰਦਾ, ਤੁਹਾਨੂੰ ਕਿੱਦਾਂ ਟੌਕਸਿਟੀ ਨੂੰ ਘੱਟ ਕੀਤਾ ਜਾ ਸਕਦਾ, ਇਹ ਮੇਰਾ ਰਿਸਰਚ ਸੀ ਸਾਊਥ ਕੋਰੀਆ 'ਚ। ਫਿਰ US 'ਚ ਇਹੀ ਮਟੀਰੀਅਲ ਨੂੰ ਕਿੱਦਾਂ ਇਕੋ ਫਰੈਂਡਲੀ ਮਟੀਰੀਅਲ ਨਾਲ ਰਿਪਲੇਸ ਕੀਤਾ ਜਾ ਸਕਦਾ, ਇਹ ਰਿਸਰਚ ਮੇਰੀ US 'ਚ ਸੀ। ਅਤੇ ਫਿਰ ਇਸੇ ਕਰਕੇ ਇਕੋ ਫਰੈਂਡਲੀ ਜਾਂ ਇਕੋ ਫਰੈਂਡਲੀ ਮਟੀਰੀਅਲ ਜਿਹਨਾਂ ਨੂੰ ਆਪਾਂ ਐਨਰਜੀ ਐਪਲੀਕੇਸ਼ਨ 'ਚ ਯੂਜ਼ ਕਰ ਸਕਦੇ ਹਾਂ, ਬੇਸਿਕਲੀ ਸੋਲਰ ਸੈੱਲ ਜਾਂ ਹਾਈਡਰੋਜਨ ਪ੍ਰੋਡਕਸ਼ਨ 'ਚ। ਇਹ ਮੇਰਾ ਕੰਮ ਕੈਨੇਡਾ 'ਚ ਰਿਹਾ ਅਤੇ ਹੁਣ ਮੈਂ ਫਿਰ ਇਨਵਿਜ਼ੀਬਲ ਇੰਕ 'ਤੇ ਕੰਮ ਕਰਦਾ ਪਿਆ ਆਇਰਲੈਂਡ 'ਚ।
ਆਇਰਲੈਂਡ ਵਿੱਚ ਪੈਨਲ ਵਿੱਚ ਕੌਣ ਕੌਣ ਹੈਗਾ ਤੇ ਕਦੋਂ ਤੁਹਾਡੀ ਜਿਹੜੀ ਜੁਆਇਨਿੰਗ ਹੋਈ?
ਆਇਰਲੈਂਡ 'ਚ ਯੂਰੋਪੀਅਨ ਯੂਨੀਅਨ ਦਾ ਪ੍ਰੋਜੈਕਟ ਹੈ, ਜਿਹ 'ਚ ਕਾਫੀ ਕੰਟਰੀਆਂ ਜਿਵੇਂ ਇਟਲੀ ਹੈ, ਜਰਮਨੀ ਹੈ, ਹੰਗਰੀ ਹੈ ਅਤੇ ਇਹ ਆਇਰਲੈਂਡ ਹੈ। ਇਹ 'ਚ ਡਿਫਰੈਂਟ ਆਲਮੋਸਟ 40+ ਪੀਪਲ ਕੰਮ ਕਰਦੇ ਆ, ਜਿਹਨਾਂ 'ਚ 7-8 ਲੋਕ ਆਇਰਲੈਂਡ ਦੇ ਆ। ਮੇਰਾ ਕੰਮ ਹੈ ਮਟੀਰੀਅਲ ਬਣਾਉਣਾ, ਇੰਕ ਜਿਹੜੀ ਇਨਵਿਜ਼ੀਬਲ ਹੋਏ ਐਂਡ ਵਿਜ਼ੀਬਲ ਹੋਏ, ਇਨਵਿਜ਼ੀਬਲ ਹੋਏ ਨੋਰਮਲ ਲਾਈਟ 'ਚ ਪਰ ਵਿਜ਼ੀਬਲ ਹੋਏ ਪਾਰਟੀਕੂਲਰ UV light 'ਚ।
ਫਾਦਰ ਸਾਹਿਬ ਤੁਹਾਡੇ ਕੀ ਕਰਦੇ ਨੇ?
ਮੇਰੇ ਪਿਤਾ ਜੀ ਫੇਰੀ ਦਾ ਕੰਮ ਕਰਦੇ ਸੀ। ਜਦੋਂ ਮੈਂ ਪੜ੍ਹਦਾ ਸੀ, ਉਹਨਾਂ ਨੇ ਮੇਰੇ ਲਈ ਬਹੁਤ ਮਿਹਨਤ ਕੀਤੀ ਹੈ, ਮੈਨੂੰ ਪੜ੍ਹਾਇਆ ਲਿਖਾਇਆ।
Chardikla Time TV ਲਈ ਕਾਦੀਆਂ ਤੋਂ ਰਵਿੰਦਰ ਸੈਣੀ ਦੀ ਖਾਸ ਰਿਪੋਰਟ।